ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਾਬਾ ਜੋਗੀ ਪੀਰ ਅਖੰਡ ਪਾਠ ਆਰੰਭ ਹੋਣ ਲੱਗੇ ਆ। ਹਾਂਜੀ ਵੀਰੇ, ਵੀਡੀਓ ਪਾਉਣ ਦਾ ਚਾ ਚੱਕਰ ਇਹੀ ਆ, ਮੈਂ ਤੁਰਿਆ ਨਹੀਂ ਤੁਰਿਆ ਜਾਂਦਾ ਯਾਰ, ਠੀਕ ਆ ਨਾ? ਕਈ ਕਮੈਂਟ ਮਾਰਦੇ ਆ, ਕੋਈ ਵੀਡੀਓ ਇਸ ਤਰ੍ਹਾਂ ਪਾਇਆ ਕਰੋ। ਥੋੜੀ ਪ੍ਰੋਬਲਮ ਹੈ ਯਾਰ ਇਹ ਤੁਰਨ ਦੀ, ਠੀਕ ਹੈ ਨਾ ਵੀਰੇ ਜੀ? ਔਰ ਹੁਣ ਮੈਂ ਡੰਡੇ ਨਾਲ ਵੀਰੇ ਇੱਥੇ ਪਹੁੰਚਿਆ ਵਾਂ। ਬਾਬਾ ਜੋਗੀ ਪੀਰ ਦੀ ਮਿਹਰ ਹੋ ਗਈ, ਤੁਰਨ ਲੱਗ ਜਾਂਗੇ ਵੀਰੇ, ਕੁਛ ਕੁ ਮਹੀਨੇ ਹੋਰ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਕੌਣ ਆ ਆ ਗਿਆ? ਹਾਂਜੀ, ਕੌਣ ਆ ਵੀਰ ਜੀ?